ਸਕੂਟਰੀ ਤੇ ਬੈਠਣਾ ਹੀ ਔਖਾ। ਹੈਲੋ, sat sri akal ji, Kaler Family Vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ ਜੀ। ਲਓ ਜੀ, ਅੱਜ ਦਾ ਵਲੌਗ ਆਪਾਂ ਰਸਤੇ ਚੋਂ ਸ਼ੁਰੂ ਕੀਤਾ ਹੈਗਾ ਤੇ ਆਪਾਂ ਜਾ ਰਹੇ ਹਾਂ ਅੱਜ ਖਿੱਬਲ ਦਵਾਈ ਲੈਣ। ਅੱਜ ਚੌਥਾ ਦਿਨ ਹੈਗਾ ਤੇ ਦੇਖਦੇ ਹਾਂ ਡਾਕਟਰ ਸਾਹਿਬ ਨੂੰ ਕੀ ਕਹਿੰਦੇ ਨੇ, ਚੇਪੇ ਚੁੱਪੇ ਦੁਬਾਰੇ ਲਾਉਂਦੇ ਨੇ, ਫਿਰ ਸਰ ਜੂਗਾ। ਉਹ ਜਾ ਕੇ ਦੱਸਦੇ ਦੇਖੋ ਬਾਹਰ ਮੌਸਮ ਕਦੇ ਧੁੱਪ ਤੇ ਕਦੇ ਛਾਂ, ਬੱਦਲ ਜਿਹੇ ਹੋ ਜਾਂਦੇ ਨੇ। ਬਹੁਤ ਸੋਹਣਾ, ਬਹੁਤ ਘੈਂਟ ਮੌਸਮ ਆ ਬਾਹਰ ਖੇਤਾਂ ਦਾ, ਬਹੁਤ ਸੋਹਣਾ ਵਿਊ ਹੈਗਾ ਇੱਧਰ। ਅੱਜ ਅਸੀਂ ਆਏ ਆਂਗੇ ਸਕੂਟੀ ਤੇ, ਅੱਜ ਗੱਡੀ ਨਹੀਂ ਲੈ ਕੇ ਆਏ, ਅੱਜ ਸਕੂਟੀ ਤੇ ਆਏ ਸੀ ਕਿਉਂਕਿ ਬੱਦਲ ਜੀ ਨੇ, ਕਦੇ ਕਦੇ ਧੁੱਪ ਹੀ ਨਿਕਲਦੀ ਮਾੜੀ ਮੋਟੀ, ਪਰ ਜ਼ਿਆਦਾਤਰ ਤਾਂ ਦੇਖੋ ਬੱਦਲ ਹੀ ਨੇ। ਤੇ ਗਾਇਸ ਚਲੋ ਜੀ, ਹੁਣ ਤੁਹਾਨੂੰ ਰਸਤੇ 'ਚ ਜਾ ਕੇ ਮਿਲਾਂਗੇ ਘਰੇ। ਇੱਥੇ ਨਾ ਅਸੀਂ ਥੋੜਾ ਜਿਹਾ ਰੁਕ ਗਏ ਸੀਗੇ ਰਸਤੇ 'ਚ, ਚਲੋ ਦੁਬਾਰਾ ਚੱਲਦੇ ਆ। ਪਿੰਡ ਦੇ ਬਿਲਕੁਲ ਨੇੜੇ ਹੀ ਪਹੁੰਚ ਗਏ, ਦਵਾਈ ਲੈ ਕੇ ਆ ਗਏ ਆਪਾਂ ਤੇ ਬਹੁਤ ਸੋਹਣਾ ਵਿਊ ਆ, ਘੈਂਟ ਵਿਊ ਆ। ਚਲੋ ਜੀ, ਘਰ ਜਾ ਕੇ ਮਿਲਦੇ ਆ ਹੁਣ।
ਇਹਦੇ ਚਿੱਟੀ ਤੇ ਚਮਕਣ ਵਾਲੀ।
ਚਿੱਟੀ ਨਹੀਂ ਲਾਉਂਦੇ, ਕਾਲੀ ਲਾਵਾਂਗੇ ਤੇ ਇੰਨਾ ਵਧੀਆ ਲੱਗੇ ਹਾਂ, ਛੋਟੀ ਛੋਟੀ
ਚਮਕਣ ਵਾਲੀ।
ਇਹ ਆ ਜੀ ਅੱਜ ਪੂਰਾ ਪੂਰਾ ਆਜੂ ਹਨਾ ਇਹ 'ਚ ਸਾਰਾ ਸਮਾਨ ਦੀ ਜਿਹੜਾ ਚ ਪੁੱਤ।
ਝੰਡੀ ਜਾਂਦੇ ਨੇ, ਕੋ ਪਾ ਲਾਂਗੇ ਚ ਖਾਸੀ ਉਹ ਮੈਂ ਲਿਫਾਫੇ ਲਾ ਕੇ ਰੱਖਦਾ। ਉਹ ਮਿਲ ਗਿਆ ਗੱਡੀ ਦੇ ਬੱਤੀ ਬੁੱਤੀ ਵੀ ਚਲੀ।
ਆ ਸਾਰਾ ਹੈਗਾ ਤੀ ਸਮਾਨ।
ਲਾਈਟ ਲਾਉਂਦੇ ਉਹ ਪਈ ਇਹਦੇ ਵਿੱਚ ਪਈ ਸਾਰਾ ਕੁਛ।
ਹਾਂ, ਕਿੱਥੇ ਵੀ
ਕੌਣ ਬੈਠਾ ਅੰਦਰ?
ਬਿੱਲਾ ਗਾ।
ਅੱਛਾ, ਰਾਣੀ ਸੁੰਦਰਾ ਹੈ, ਰਾਣੀ ਸੁੰਦਰਾ ਲਿਖਾ ਲੈ ਇਹਦੇ ਤੇ, ਰਾਣੀ ਸੁੰਦਰਾ। ਕਿਹੜੀ ਗੱਡੀ ਤੇ ਲਿਖਾਇਆ ਤੀ ਤੇ ਤੇਰੇ ਡੈਡੀ ਨੇ ਰਾਣੀ ਸੁੰਦਰਾ?
ਬੱਸ ਦੇ ਦੀ ਸ਼ਾਇਦ।
ਬੱਸ ਦੇ ਦੀ ਨਾ, ਗੱਡੀ ਤੇ ਵੀ ਲਿਖਾਇਆ ਹੋਇਆ ਸੀ ਇੱਕ ਤੇ। ਆ ਹੀ ਗਿਆ ਮਰੋ ਕਾ ਚੱਕਣਾ
ਲੈ ਕੇ ਨਹੀਂ ਆਉਣੀ ਆ।
ਹੁਣ। ਅੱਛਾ, ਹੋਰ ਡੇਗਦੇ ਮੈਂ ਝਾੜੂ ਝੂੜੂ ਤਾਂ ਲਾਤਾ ਦੀ। ਲਓ ਜੀ, ਸ਼ਾਮ ਦੇ ਵੱਜ ਗਏ 7। ਜੋਤ ਬੱਤੀ ਮੈਂ ਜਗਾਤੀ, ਜੋਤ ਜਾਣੀ ਕਿ ਜਗਾਤੀ ਤੇ ਕਹਿੰਦੇ ਨੇ ਦਾਲ ਭਿਉਂ ਕੇ ਰੱਖ ਗਈ ਆ, ਆਟਾ ਗੁੰਨਿਆ ਹੀ, ਤੜਕਾ ਸੀ ਜਿਹੜਾ ਲਸਣ ਪਿਆਜ਼ ਉਹ ਕੱਟ ਕੇ ਆਈਆਂ। ਤੇ ਚਲੋ ਜੀ, ਹੁਣ ਆਪਾਂ ਦਾਲ ਰੱਖਦੇ ਹਾਂ ਥੋੜਾ ਟਾਈਮ, ਮੈਂ ਕਿਹਾ ਭਿੱਜ ਕੇ ਪੋਲੀ ਜਿਹੀ ਹੋ ਜਾਂਦੀ ਹੈ, ਫਿਰ ਜਲਦੀ ਜਿਹੜੀ ਬਣ ਜਾਂਦੀ ਹੈ। ਤੇ ਹਜੇ ਇੱਧਰੋਂ ਕੱਪੜੇ ਵੀ ਉਤਾਰਨੇ ਨੇ ਤਾਰ ਤੋਂ, ਇਹ ਉਤਾਰੂੰਗੀ, ਪਹਿਲਾਂ ਦਾਲ ਰੱਖਣੀ ਆ। ਟਰਾਈਪੋਡ ਵੀ ਸ਼ਾਇਦ ਅੰਦਰ ਹੀ ਪਿਆ, ਉਹ ਵੀ ਚੱਕ ਕੇ ਲੈ ਕੇ ਆਉਣਾ ਪਊਗਾ, ਦੇਖਦੀ ਹਾਂ ਕਿੱਥੇ ਆ ਟਰਾਈਪੋਡ। ਹਾਂ, ਉਹ ਅੰਦਰ ਹੀ ਪਿਆ ਗਾ, ਟਰਾਈਪੋਡ ਚੱਕ ਕੇ ਲਿਆਉਣੀ ਆ। ਤੇ ਫਿਰ ਨਾ ਉਸ ਤੋਂ ਬਾਅਦ ਆਪਾਂ ਪਹਿਲਾਂ ਦਾਲ ਧਰ ਲਈਏ, ਫਿਰ ਤੁਹਾਡੇ ਨਾਲ ਇੱਕ ਮੈਂ ਜ਼ਰੂਰੀ ਗੱਲ ਕਰਨੀ ਆ, ਇੱਕ ਤੁਹਾਡੀ ਮੈਨੂੰ ਸਲਾਹ ਚਾਹੀਦੀ ਆ, ਮੈਨੂੰ ਸਲਾਹ ਦਿਓ, ਉਹ ਆਪਾਂ ਬਾਅਦ ਦੇ ਵਿੱਚ ਕਰਦੇ ਹਾਂ ਗੱਲ, ਹਨਾ। ਪਹਿਲਾਂ ਆਪਾਂ ਟਰਾਈਪੋਡ ਲੈ ਕੇ ਚੱਲਦੇ ਹਾਂ ਤੇ ਫਿਰ ਦੱਸਿਓ ਮੈਨੂੰ, ਹਨਾ, ਸਹੀ ਸਲਾਹ ਦਿਓ। ਤੇ ਪਹਿਲਾਂ ਆਪਾਂ ਦਾਲ ਧਰ ਲਈਏ ਨਾ। ਆਹ ਸੂਟ ਵੀ ਮੈਂ ਧੋ ਕੇ ਪਾਉਣਾਗਾ ਹਜੇ, ਕਿਉਂਕਿ ਜਦੋਂ ਦਾ ਮੈਂ ਸਟਿਚ ਕਰਵਾਇਆ ਇਹ ਧੋਤਾ ਨਹੀਂ ਹੈਗਾ ਤੇ ਇਹਨੂੰ ਧੋਊਂਗੀ। ਸ਼ਾਇਦ ਕੱਲ ਨੂੰ ਵੀ ਮੈਂ ਕਿਤੇ ਜਾਣਾਗਾ ਜ਼ਰੂਰੀ ਕੰਮ, ਜਿਹੜੇ ਕੰਮ ਲਈ ਮੈਂ ਤੁਹਾਡੇ ਨਾਲ ਇੱਕ ਤੁਹਾਡੀ ਸਲਾਹ ਲੈਣੀ ਆ ਹਨਾ, ਉਸੇ ਕੰਮ ਲਈ ਜਾਣਾ ਕਿਤੇ, ਪਤਾ ਕਰੂੰਗੀ ਮੈਂ। ਮਤਲਬ ਇਹ ਤਾਂ ਹੈ ਨਹੀਂ ਵੀ ਇੱਕ ਥਾਂ ਹੀ ਹੈ ਨਾ, ਆਪਾਂ ਨੂੰ ਹਜੇ ਪਤਾ ਕਰਨਾ ਪਊਗਾ, ਕਈ ਜਗ੍ਹਾ ਪਤਾ ਕਰਕੇ ਫਿਰ ਜਿਹੜਾ ਹੋਊ ਅੱਗੇ ਜੋ ਵੀ ਉਹ ਕਰਾਂਗੇ ਤੁਹਾਡੇ ਨਾਲ ਸ਼ੇਅਰ। ਪਹਿਲਾਂ ਮੈਂ ਤੁਹਾਡੇ ਨਾਲ ਇੱਕ ਸਲਾਹ ਕਰੂੰਗੀ, ਮੈਨੂੰ ਜ਼ਰੂਰੀ ਹੀ ਹੈਗਾ। ਬਸ ਮੈਂ ਦਾਲ ਧਰ ਲਾਂ, ਇੱਕ ਹੱਥ ਨਾਲ ਕੁਛ ਨਹੀਂ ਹੁੰਦਾ, ਟਰਾਈਪੋਡ ਚੱਕ ਤਾਂ ਲਈ ਪਰ ਕੈਮਰਾ ਸੈੱਟ ਕਰਨਾ ਭੁੱਲ ਗਈ। ਚਲੋ ਜੀ, ਕੈਮਰਾ ਸੈੱਟ ਕਰ ਲਈਏ ਪਹਿਲਾਂ। ਲਓ ਜੀ, ਅੱਜ ਮੈਂ ਕੁੱਕਰ ਦਾ ਢੱਕਣਾ ਜਿਹੜਾ ਬੰਦ ਨਹੀਂ ਕਰਦੀ, ਕਿਉਂਕਿ ਦਾਲ ਮੇਰੀ ਕਾਫੀ ਟਾਈਮ ਆ, ਅੱਧਾ ਪੌਣਾ ਘੰਟਾ ਦਾਲ ਜਿਹੜੀ ਭਿੱਜ ਗਈ ਹੈਗੀ, ਕਿਉਂਕਿ ਮੈਂ ਉਸ ਤੋਂ ਬਾਅਦ ਵੀਡੀਓ ਦੀ ਐਡੀਟਿੰਗ ਵੀ ਕੀਤੀ ਆ ਤੇ ਆਪਣਾ ਜੋਤ ਬੱਤੀ ਵੀ ਜਗਾਤੀ, ਆਟਾ ਵੀ ਗੁੰਨਿਆ, ਤੜਕਾ ਵੀ ਕੱਟਿਆ ਹਨਾ, ਤੇ ਅੱਧਾ ਘੰਟਾ ਤਾਂ ਮੈਨੂੰ ਐਡਿਟ ਤੇ ਵੀ ਲੱਗ ਗਿਆ, ਵੀਡੀਓ ਐਡਿਟ ਕਰਨ ਤੇ। ਐਕਸਪੋਰਟ ਹੋਈ ਆ ਤਾਂ ਹੁਣ ਮੈਂ ਹਨਾ ਦੁਬਾਰਾ, ਕਿਉਂਕਿ ਕੋਈ ਕੈਮਰਾ ਤੁਹਾਨੂੰ ਪਤਾ ਇੱਕ ਕੈਮਰੇ ਨਾਲ ਹੀ ਆਪਾਂ ਵੀਡੀਓ ਜਿਹੜੀ ਫੋਨ ਨਾਲ ਬਣਾਉਣੀ ਆ, ਉਸੇ ਨਾਲ ਹੀ ਐਡਿਟ ਹੁੰਦੀ ਆ, ਉਸੇ ਨਾਲ ਹੀ ਵੀਡੀਓ ਬਣਦੀ ਆ। ਠੀਕ ਹੈ ਜੀ। ਲੋ ਜੀ, ਬਸ ਨਮਕ, ਮਿਰਚ, ਹਲਦੀ ਤੇ ਥੋੜਾ ਜਿਹਾ ਘੀ ਪਾਵਾਂਗੇ। ਉਹ ਢੱਕਣ ਨਾਲ ਆਪਾਂ ਢੱਕ ਦਾਂਗੇ, ਪ੍ਰੈਸ਼ਰ ਸੀਟੀ ਨਹੀਂ ਲਵਾਉਂਦੇ ਹੈਗੇ, ਉਦਾਂ ਹੀ ਢੱਕ ਦਾਂਗੇ।
ਇੱਕ ਨਾ ਤੁਹਾਨੂੰ ਹੱਥ ਬੰਨ੍ਹ ਕੇ ਮੇਰੀ ਰਿਕੁਐਸਟ ਹੈਗੀ, ਸਾਰਿਆਂ ਨੂੰ ਬੇਨਤੀ ਆ, ਇੱਕ ਆਪਣਾ ਭਰਾ ਗਾ ਗੁਰਬਾਜ ਸਿੰਘ, ਉਹਦਾ ਨਵਾਂ ਗਾਣਾ ਆਇਆ ਕੱਲ੍ਹ ਬਾਪੂ, ਤੇ ਪਹਿਲਾ ਗਾਣਾ ਗਾ, ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਲਿੰਕ ਆ ਜਿਹੜਾ ਮੈਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦਊਂਗੀ। ਪੋਸਟਰ ਤੁਸੀਂ ਦੇਖ ਹੀ ਚੁੱਕੇ ਹੋਗੇ, ਥੰਬਨੇਲ ਤੇ ਪੇਸਟ ਜਿਹੜਾ ਪੋਸਟਰ ਸੀਗਾ ਲੱਗਿਆ ਹੋਇਆ ਹੈ ਨਾ। ਤੇ ਐਂ ਸਮਝ ਲਓ ਵੀ ਇਹ ਗਾਣਾ ਜਿਹੜਾ ਸਾਡਾ ਹੀ ਆ, ਸਨੀ ਨੇ ਜਾਂ ਪਿੰਦਰ ਨੇ ਗਾਇਆ, ਇਹੀ ਸਮਝ ਲਿਓ ਹੈ ਨਾ। ਤੇ ਸਾਡੇ ਭਰਾ ਨੂੰ ਬਹੁਤ ਜ਼ਿਆਦਾ ਮਦਦ ਹੋ ਜੂਗੀ, ਤੁਸੀਂ ਉਹਦੀ ਮਦਦ ਕਰੋ ਹੈ ਨਾ, ਵੱਧ ਤੋਂ ਵੱਧ ਸ਼ੇਅਰ ਕਰੋ। ਆਹ ਵਾਲਾ ਪੋਸਟਰ ਹੈਗਾ, ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦਊਂਗੀ, ਇੱਥੋਂ ਵੀ ਤੁਸੀਂ ਆਪਣਾ YouTube channel 'ਤੇ ਜਾ ਸਕਦੇ ਹੋ। ਵੱਧ ਤੋਂ ਵੱਧ ਪਲੀਜ਼ ਸ਼ੇਅਰ ਕਰ ਦਿਓ। ਦੇਖੋ, ਤੁਹਾਡੀ ਇੱਕ ਮਦਦ ਨਾਲ ਬਹੁਤ ਜ਼ਿਆਦਾ ਮਦਦ ਹੋ ਜਾਣੀ ਉਹਦੀ ਹੈ ਨਾ, ਇੱਕ ਜਣੇ ਨਾਲ ਬਹੁਤ ਜ਼ਿਆਦਾ ਹੈਲਪ ਹੋ ਜਾਣੀ ਹੈਗੀ। ਐਂ ਸਮਝ ਲਓ ਵੀ ਸਾਡਾ ਹੀ ਗਾਣਾ। ਮੈਂ ਤੁਹਾਨੂੰ ਰਿਕੁਐਸਟ ਕਰ ਰਹੀ ਹਾਂ ਵੀ ਜਲਦੀ ਤੋਂ ਜਲਦੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਹੈ ਨਾ।
ਲਓ ਜੀ, ਕੱਪੜੇ ਵੀ ਤੈਅ ਕਰਤੇ ਆਪਾਂ, ਦਾਲ ਰੱਖੀ ਹੋਈ ਆ ਆਪਾਂ, ਦਾਲ ਬਣ ਗਈ, ਬਾਅਦ ਦੇ ਵਿੱਚ ਤੜਕਾ ਲਾ ਲਵਾਂਗੇ।
ਠੀਕ ਆ ਜੀ।
ਤੇ ਚਲੋ ਜੀ, ਹੁਣ ਜਿਹੜੀ ਮੈਂ ਗੱਲ ਕਰਨੀ ਆ ਤੁਹਾਡੇ ਨਾਲ ਉਹ ਕਰ ਲਾਂ, ਉਸ ਤੋਂ ਬਾਅਦ ਫਿਰ ਮੈਂ ਥੋੜਾ ਬਹੁਤਾ ਮੇਰਾ ਵੀਡੀਓ ਦਾ ਕੰਮ ਰਹਿ ਗਿਆ, 7:15 ਦਾ ਟਾਈਮ ਹੋ ਗਿਆ, 7:30 ਵਜੇ ਤੱਕ ਮੈਂ ਉਹ ਖਤਮ, 7:45 ਵਜੇ ਤੱਕ ਕਰ ਦੂੰਗੀ ਆਪਣਾ ਵੀਡੀਓ ਦਾ ਕੰਮ। ਤੇ
ਮੈਨੂੰ ਸਹੀ ਸਲਾਹ ਦਿਓ ਜੀ, ਕਿਉਂਕਿ ਮੈਨੂੰ ਹਜੇ ਇੰਨੀ ਜਾਣਕਾਰੀ ਨਹੀਂ ਹੈਗੀ। ਚਲੋ ਕਲੈਕਸ਼ਨ ਵਗੈਰਾ ਦਾ ਤਾਂ ਮੈਨੂੰ ਪਤਾ ਹੈਗਾ ਵੀ, ਪਰ ਮੈਨੂੰ ਇੰਨੀ ਨੌਲੇਜ ਨਹੀਂ ਹੈਗੀ ਨਾ ਜਿਹੜਾ ਮੈਂ ਕੰਮ ਸ਼ੁਰੂ ਕਰਨ ਜਾ ਰਹੀ। ਮੈਂ ਨਾ ਸੋਚਿਆ ਹੈਗਾ, ਸ਼ਾਇਦ ਇੱਕ ਵੀਡੀਓ 'ਚ ਮੈਂ ਤੁਹਾਡੇ ਨਾਲ ਗੱਲ ਕੀਤੀ ਵੀ ਸੀ, ਕਿਹਾ ਵੀ ਸੀਗਾ, ਮੈਂ ਨਾ ਸੂਟਾਂ ਦਾ ਕੰਮ ਕਰਨਾ ਚਾਹੁੰਦੀ ਹਾਂ। ਮੈਨੂੰ ਕਾਫੀ ਟਾਈਮ ਤੋਂ ਮੇਰੇ ਮਨ ਦੇ ਵਿੱਚ ਹੈਗਾ ਵੀ ਮੈਂ ਕਰਾਂ, ਪਰ ਤੁਸੀਂ ਦੱਸਿਓ ਜੀ ਹਨਾ ਵੀ ਮੈਨੂੰ ਕਰਨਾ ਚਾਹੀਦਾ ਕੱਪੜਿਆਂ ਦਾ ਕੰਮ ਹਨਾ ਆਨਲਾਈਨ। ਆਫਲਾਈਨ ਤਾਂ ਚਲੋ ਪਿੰਡ ਦੇ ਵਿੱਚੋਂ ਜਿਹਨੇ ਲੈ ਕੇ ਜਾਣੇ ਨੇ ਜਾਂ ਨੇੜੇ ਤੇੜੇ ਜਿਹੜੇ ਪਿੰਡ ਲੱਗਦੇ ਹੋਇਆ ਕਰਨਗੇ, ਲੈ ਜਾਇਆ ਕਰਨਗੇ। ਤੇ ਆਨਲਾਈਨ ਕੰਮ ਕਰਨਾ ਮੈਂ ਹਨਾ ਕੱਪੜਿਆਂ ਦਾ, ਵੀ ਜ਼ਿਆਦਾ ਵੱਡੇ ਪੱਧਰ ਤੋਂ ਨਹੀਂ ਕੰਮ ਚੱਕਣਾ ਜੀ। ਮੈਂ ਇਹ ਨਹੀਂ ਹੈਗਾ ਵੀ ਮੈਂ ਲੱਖ ਦਾ ਜਾਂ 50,000 ਦਾ ਜਾਂ 30,000 ਦਾ ਸ਼ੁਰੂ 'ਚ ਕੱਪੜਾ ਪਾਉਂਗੀ, ਨਹੀਂ, ਇੰਨਾ ਨਹੀਂ ਮੈਂ ਕਰਨਾ ਹੈਗਾ ਹਨਾ। ਮੈਂ ਬਿਲਕੁਲ ਜ਼ੀਰੋ ਬਜਟ ਤੋਂ ਆਪਣਾ ਜਿਹੜਾ ਕੰਮ ਸ਼ੁਰੂ ਕਰਨਾ ਚਾਹੁੰਦੀ ਹੈਗੀ ਹਨਾ, ਵੀ ਮੈਂ ਆਪਣਾ ਇੱਕ ਨਾਮ ਬਣਾਉਣਾ ਚਾਹੁੰਦੀ ਹਾਂ। ਵੈਸੇ ਤਾਂ ਚਲੋ YouTube ਤੇ ਤੁਸੀਂ ਮੈਨੂੰ ਇੰਨੇ ਜਣੇ ਜਾਣਦੇ ਹੋ ਹਨਾ, ਇੱਕ ਨਾਮ ਮੇਰਾ ਬਣ ਗਿਆ ਹਨਾ, ਪਰ ਮੈਂ ਕੁਝ ਹੋਰ ਵੀ ਇਸ ਤੋਂ ਇਲਾਵਾ ਕਰਨਾ ਚਾਹੁੰਦੀ ਹਾਂ ਹਨਾ, ਤੇ ਆਪਣੇ ਚੈਨਲ ਨੂੰ ਵੀ ਹੋਰ ਗਰੋ ਕਰਨਾ ਚਾਹੁੰਦੀ ਹਾਂ ਤੇ ਆਪਣਾ ਜਿਹੜਾ ਬਿਜ਼ਨਸ ਵੀ ਕਰਨਾ ਚਾਹੁੰਦੀ ਹਾਂ। ਬਿਜ਼ਨਸ ਵੀ ਮੈਂ ਸਿਰਫ ਜ਼ੀਰੋ ਬਜਟ ਤੋਂ ਹੀ ਸ਼ੁਰੂ ਕਰਨਾ, ਇਹ ਨਹੀਂ ਹੈਗਾ ਵੀ ਮੈਂ ਪਹਿਲੀ ਵਾਰ 'ਚ 20-30 ਹਜ਼ਾਰ ਦਾ ਜਾਂ 50,000 ਦਾ ਕੱਪੜਾ ਪਾ ਲਾਂ। ਮੈਂ ਸਿਰਫ 10 ਸੂਟ ਲੈ ਕੇ ਆਉਣੇ ਨੇ, ਉਹ ਵੀ ਨਾਰਮਲ ਰੇਟ ਵਾਲੇ ਹਨਾ, ਆਪਾਂ ਸ਼ੁਰੂ ਕਰਨੇ ਨੇ ਜਿਹੜੇ ਵੀ ਜ਼ਿਆਦਾ ਵਧੀਆ। ਚਲੋ ਆਪਾਂ ਜਦੋਂ ਆਪਣੇ ਮੈਂ ਸਿਰਫ 10 ਸੂਟ ਲੈ ਕੇ ਆਉਂਗੀ, 10 ਸੂਟ ਜੇ ਮੇਰੇ ਸੇਲ ਹੁੰਦੇ ਨੇ, ਚਾਹੇ ਉਹ ਮੇਰੇ ਪਿੰਡ ਦੇ ਵਿੱਚ ਸੇਲ ਹੋ ਜਾਣ, ਚਾਹੇ ਆਨਲਾਈਨ ਸੇਲ ਹੋ ਜਾਣ ਹਨਾ। ਜਦੋਂ ਉਹ ਮਤਲਬ ਸੇਲ ਹੋ ਗਏ, ਉਸ ਤੋਂ ਬਾਅਦ ਫਿਰ ਨਵਾਂ ਸਟਾਕ ਮੈਂ ਚਾਹੇ 20 ਲੈ ਆਵਾਂ ਫਿਰ ਹਨਾ, ਮੈਨੂੰ ਮਤਲਬ ਕਿ ਥੋੜਾ ਜਿਹਾ ਆਈਡੀਆ ਵੀ ਹੋ ਜਾਊਗਾ ਤੇ ਹੌਸਲਾ ਜਿਹਾ ਵੀ ਹੋ ਜਾਊਗਾ ਹਨਾ। ਤੇ ਤੁਸੀਂ ਮੈਨੂੰ ਜ਼ਰੂਰ ਦੱਸਿਓ, ਮੈਂ ਬਿਜ਼ਨਸ ਕਰਨਾ ਚਾਹੁੰਦੀ ਹਾਂ ਪਰ ਜ਼ੀਰੋ ਬਜਟ ਤੋਂ, ਤੇ ਸਲਾਹ ਦਿਓ ਜੀ ਵੀ ਮੈਨੂੰ ਹਜੇ ਕੱਪੜੇ ਬਾਰੇ ਵੀ ਕੁਝ ਪਤਾ ਨਹੀਂ ਵੀ ਕਿੱਥੋਂ ਮਿਲਦਾ ਸਸਤਾ ਹਨਾ, ਕਿੱਥੋਂ ਨਾ। ਜੇਕਰ ਕੋਈ ਮੈਨੂੰ ਬੁਟੀਕ ਭੈਣਾਂ ਦੇਖਦੀਆਂ ਨੇ ਮੇਰੇ ਵਲੋਗ ਤਾਂ ਮੈਨੂੰ ਉਹ ਵੀ ਦੱਸਿਓ ਹਨਾ। ਤੁਸੀਂ ਵੀ ਕੋਈ ਮੈਨੂੰ ਜ਼ਰੂਰ ਆਈਡੀਆ ਜੋ ਤੁਹਾਡੇ ਕੋਲ ਤੁਸੀਂ ਵੀ ਜਾਣਦੇ ਹੋ ਤਾਂ ਮਤਲਬ ਸਲਾਹ ਮੈਨੂੰ ਜ਼ਰੂਰ ਦਿਓ ਹਨਾ, ਤੁਸੀਂ ਵੀ ਦੱਸਿਓ ਜੀ ਮੈਨੂੰ ਜ਼ਰੂਰ ਪਲੀਜ਼ ਨਾ। ਮੈਂ ਤਾਂ ਕਰਕੇ ਤੁਹਾਡੇ ਨਾਲ ਗੱਲ ਕੀਤੀ ਹੈ ਕਿ ਕਰਨਾ ਆਪਾਂ ਜ਼ੀਰੋ ਬਜਟ ਤੋਂ ਹੀ ਜ਼ਿਆਦਾ ਆਪਾਂ ਮਹਿੰਗਾ ਕੰਮ ਨਹੀਂ ਕਰਨਾ ਹੈ ਨਾ। ਇੱਕ ਇਹ ਵੀ ਚਲੋ ਲੈਵਲ ਤੋਂ ਜ਼ੀਰੋ ਤੋਂ ਲੈ ਕੇ ਆਪਾਂ ਹਾਈ ਲੈਵਲ ਤੱਕ ਵੀ ਵਗ ਜਾਂਗੇ ਕਿਸੇ ਦਿਨ, ਅਗਰ ਆਪਣਾ ਕੰਮ ਵਧੀਆ ਚੱਲਦਾ ਹਨਾ। ਪਰ ਮੈਂ ਜ਼ਰੂਰੀ ਸਮਝੀ ਮੈਂ ਤੁਹਾਡੀ ਸਲਾਹ ਲਵਾਂ ਹਨਾ, ਵੀ ਮੈਨੂੰ ਕੰਮ ਕੱਪੜਿਆਂ ਦਾ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ ਹਨਾ, ਜ਼ਰੂਰ ਦੱਸਿਓ ਜੀ। ਇਹੀ ਮੈਂ ਸਲਾਹ ਤੁਹਾਡੇ ਨਾਲ ਕਰਨੀ ਸੀਗੀ। ਮੈਂ ਕਿਹਾ ਚਲੋ ਤੁਸੀਂ ਵੀ ਇੱਕ ਮੇਰੀ ਫੈਮਿਲੀ ਹੋ ਹਨਾ, ਮੈਂ ਤੁਹਾਡੇ ਨਾਲ ਵੀ ਸਲਾਹ ਕਰਾਂ, ਤੁਹਾਨੂੰ ਵੀ ਦੱਸਾਂ ਹਨਾ, ਤੇ ਦੱਸਿਓ ਜੀ ਜ਼ਰੂਰ ਹਨਾ ਮੈਨੂੰ। ਤੇ ਵੈਸੇ ਮੈਂ ਕੱਲ ਨੂੰ ਜਾਣਾ ਵੀ ਆ ਕਿਤੇ ਹੋਰ, ਤੇ ਕਿਸੇ ਨਾਲ ਹੋਰ ਸਲਾਹ ਕਰਨ ਵੀ ਜਾਣਾ, ਇੱਕ ਦੋ ਭੈਣਾਂ ਜਿਹੜੇ ਨੇੜੇ ਤੇੜੇ ਕੱਪੜਿਆਂ ਦਾ ਜਿਨ੍ਹਾਂ ਦਾ ਹਨਾ ਕੰਮ ਆਗਾ, ਉਹਨਾਂ ਦੀ ਵੀ ਮੈਂ ਰਾਏ ਲਵਾਂਗੀ। ਬਾਕੀ ਤੁਸੀਂ ਵੀ ਦੱਸਿਓ ਹਨਾ ਮੈਨੂੰ ਜ਼ਰੂਰ। ਚਲੋ ਜੀ ਇਹੀ ਸੀ, ਹੁਣ ਆਪਾਂ ਚੱਲਦੇ ਹਾਂ ਬਾਹਰ। ਆਹ ਵਾਲਾ ਸੂਟ ਲਾ ਕੇ ਮੈਂ ਧੋਣੀ ਆ, ਹੋ ਸਕਦਾ ਗਰਮੀ ਜ਼ਿਆਦਾ ਹੋਈ ਤਾਂ ਮੈਂ ਇਹੀ ਪਾ ਕੇ ਜਾਊਂਗੀ ਕੱਲ ਨੂੰ, ਕਿਉਂਕਿ ਦੇਖੋ ਇਹ ਲਾਈਟ ਵੇਟ ਆ, ਬਿਲਕੁਲ ਹਲਕਾ ਹੈਗਾ ਕੱਪੜਾ ਹਨਾ, ਗਰਮੀ ਨਹੀਂ ਆਉਂਦੀ। ਨਹੀਂ ਫਿਰ ਆਪਾਂ ਹੋਰ ਪਾ ਜਾਂਗੇ ਕੋਈ ਮੌਸਮ ਠੀਕ ਹੋਇਆ। ਮੌਸਮ ਦਾ ਕੁਝ ਪਤਾ ਨਹੀਂ ਜੀ, ਕਿਹੜੇ ਵੇਲੇ ਮੀਂਹ ਸ਼ੁਰੂ ਹੋ ਜਾਂਦਾ, ਕਿਹੜੇ ਵੇਲੇ ਗਰਮੀ ਹੋ ਜਾਂਦੀ, ਕੁਝ ਪਤਾ ਨਹੀਂ ਲੱਗਦਾ, ਹਜੇ ਉਨਾ ਹੀ ਉਹ ਹੋਇਆ ਪਿਆ ਗਾ।
ਚਲੋ ਜੀ, ਦੱਸਿਓ ਮੈਨੂੰ ਜ਼ਰੂਰ ਹਨਾ ਵੀ ਮੈਂ ਇਹ ਕੱਪੜਿਆਂ ਦਾ ਕੰਮ ਤੋਰਾਂ ਨਾ ਤੋਰਾਂ, ਅਲੱਗ ਤੋਂ ਚੈਨਲ ਬਣਾਵਾਂ। ਮੈਂ ਸੋਚਦੀ ਹਾਂ ਵੀ ਪਹਿਲਾਂ ਮੈਂ ਮਤਲਬ ਆਪਣਾ ਇਹੀ ਚੈਨਲ ਦੇ ਉੱਪਰ ਕੰਮ ਕਰਾਂ, ਵੀ ਜਦੋਂ ਮੇਰਾ ਕੰਮ ਵਧੀਆ ਚੱਲ ਗਿਆ ਜੀ ਫਿਰ ਮੈਂ ਅਲੱਗ ਤੋਂ ਚੈਨਲ ਬਣਾ ਲੂੰਗੀ ਹਨਾ, ਫਿਰ ਕੋਈ ਦਿੱਕਤ ਨਹੀਂ ਹੈਗੀ। ਵੀ ਪਹਿਲਾਂ ਮੈਂ ਇਸੇ ਚੈਨਲ ਤੇ, ਬਾਕੀ ਤੁਸੀਂ ਦੱਸਿਓ ਜੀ ਮੈਨੂੰ, ਰਾਏ ਤੁਸੀਂ ਦਿਓ ਹਨਾ। ਠੀਕ ਆ ਜੀ। ਚਲੋ ਜੀ, ਹੁਣ ਆਪਾਂ ਬਾਹਰ ਜਾ ਕੇ ਆ ਸੂਟ ਧੋਣੇ ਆ ਪਹਿਲਾਂ, ਚੇਂਜ ਕਰਕੇ ਕੱਪੜੇ, ਉਸ ਤੋਂ ਬਾਅਦ ਫਿਰ ਪਹਿਲਾਂ ਮੈਂ ਵੀਡੀਓ ਦਾ ਵੀ ਕੰਮ ਕਰਨਾ ਸੱਚ, ਥੋੜਾ ਜਿਹਾ ਉਹ ਵੀ ਰਹਿੰਦਾ। ਠੀਕ ਆ ਜੀ, ਦੱਸਿਓ ਜ਼ਰੂਰ, ਸਲਾਹ ਦਿਓ। ਚਾਰਜ ਹੀ ਨਹੀਂ ਹੋਇਆ ਫੋਨ, ਪਤਾ ਨਹੀਂ ਕਿਉਂ ਕਦੇ ਕਦੇ ਇਹਨੂੰ ਐ ਹੋ ਜਾਂਦਾ ਵੀ ਚਾਹੇ ਬਦਲ ਕੇ ਲਾ ਦੇਵਾਂ।
ਲਓ ਜੀ, ਇੱਥੇ ਆਪਾਂ ਖਾਣਾ ਖੂਣਾ ਖਾ ਲਿਆ, ਮੰਜੇ ਡਾਹ ਲਏ ਤੇ ਦੇਖੋ ਕਲੇਰ ਸਾਹਿਬ ਤੇ ਪਿੰਦਰਾ ਪੈ ਗਏ ਸੀ। ਕਲੇਰ ਸਾਹਿਬ ਜਲਦੀ ਸੌਂ ਜਾਂਦੇ ਨੇਗੇ।
ਇੱਕ ਬਾਤ ਪਾਵਾਂ, ਬੁੱਝੇਗਾ ਹੈ? ਹਰੀ ਸੀ ਰਸ ਭਰੀ ਸੀ, ਪੀਆ ਜੀ ਕੇ ਬਾਗ ਮੈਂ ਦਸਾਲਾ ਲੈ। ਕਿਹਦੇ ਬਾਗ ਚ ਕਹਿੰਦੇ ਨੇ? ਮੈਂ ਵੀ ਭੁੱਲ ਗਈ, ਮੈਂ ਵੀ ਭੁੱਲ ਗਈ। ਪੀਆ ਜੀ ਕੇ ਬਾਗ ਮੈਂ ਦਸਾਲਾ ਲਈ ਖੜੀ ਸੀ, ਪਤਾ ਨਹੀਂ ਐਵੇਂ ਜੀ ਇਹੀ ਦੱਸ ਕੀ ਆ। ਹਰੀ ਸੀ ਰਸ ਭਰੀ ਸੀ, ਮੋਤੀਆਂ ਨਾਲ ਜੜੀ ਸੀ, ਪੀਆ ਜੀ ਕੇ ਬਾਗ ਮੈਂ ਦਸਾਲਾ ਲਈ ਖੜੀ ਸੀ।
ਆਹ ਕੱਖਾਂ ਦੀ ਭਰੀ।
ਖਾਲੀ ਭਰੀ ਨਹੀਂ ਹੈਗੀ, ਕੱਖਾਂ ਵਾਲੀ ਭਰੀ ਨਹੀਂ ਹੈਗੀ।
ਹਰੀ ਸੀ ਭਰੀ ਸੀ।
ਸਣੀ ਲਿਆਇਆ ਸੀ, ਸਣੀ ਲਿਆਇਆ ਸੀ ਭਰ ਕੇ ਗੱਡੀ, ਗੱਡੀ ਭਰ ਕੇ ਨਹੀਂ, ਮਤਲਬ ਗੱਡੀ 'ਚ ਲਿਆਇਆ ਸੀ ਇੰਨੀਆਂ। ਤੈਨੂੰ ਮੈਂ ਲੈ ਉਹ ਵੀ ਦੱਸ ਦਿੰਦੀ ਹਾਂ, ਹਿੰਟ ਵੀ ਥੋੜੇ ਥੋੜੇ ਦੇ ਦਾਂਗੀ। ਦੱਸ,
ਕੀ ਸਾਲ ਕਦੋਂ ਲੈ ਕੇ ਆਏ ਸੀ?
ਪਤਾ ਨਹੀਂ ਮੈਂ ਸਹੀ ਪਾਈ ਹੈ ਕਿ ਗਲਤ। ਆਈ ਪਈ ਆਈ ਕਿਉਂ ਦੱਸਾਂ, ਮੈਂ ਉਹਦਾ ਬਣਾਇਆ ਵੀ ਸੀ ਕੁਛ, ਦੋ ਦੋ ਚੀਜ਼ਾਂ ਬਣਾਈਆਂ ਸੀ, ਨਮਕੀਨ ਵੀ ਬਣਾਏ ਸੀ, ਮਿੱਠੇ ਵੀ ਬਣਾਏ, ਸਵੀਟ ਵੀ ਬਣਾਏ ਸੀ, ਨਮਕੀਨ ਵੀ। ਹੁਣ ਤੈਨੂੰ ਆਈਡੀਆ ਹੋਣਾ ਚਾਹੀਦਾ। ਆਹੀ 2 ਮਹੀਨੇ ਪਹਿਲਾਂ ਹੀ, 2-1.5 ਮਹੀਨੇ ਪਹਿਲਾਂ। ਮੁੱਝ
ਕੀ ਪਤਾ।
ਪਿਆ ਹੈ, ਪਿਆ ਕਰ, ਪਿਆ ਪਿਆ ਪਿਆ। ਨਾਲੇ ਕੱਲ ਹੀ ਸੁਣੀ ਆਪਾਂ ਇਹ ਬਾਤ। ਪਿਆ ਗਈ ਪਿਆ ਛੱਲੀ ਮੋਤੀਆਂ ਨਾਲ ਭਰੀ ਸੀ।
ਲਓ ਜੀ, ਨੈਕਸਟ ਮਾਰਨਿੰਗ ਹੋ ਚੁੱਕੀ ਆ। ਗੁੱਡ ਮਾਰਨਿੰਗ ਸਾਰਿਆਂ ਨੂੰ, ਨਵੀਂ ਸਵੇਰ ਦੀਆਂ ਸਾਰਿਆਂ ਨੂੰ ਹੀ ਬਹੁਤ ਬਹੁਤ ਸ਼ੁਭਕਾਮਨਾਵਾਂ ਨੇ ਤੇ ਅੱਜ ਦਾ ਦਿਨ ਤੁਹਾਡਾ ਬਹੁਤ ਬਹੁਤ ਵਧੀਆ ਲੰਘੇ। ਲਓ ਜੀ, ਇੱਥੇ ਸੁਬਾਹ ਸਭ ਤੋਂ ਪਹਿਲਾ ਕੰਮ ਸੀ ਜਿਹੜਾ ਕੱਪੜੇ ਧੋਣੇ, ਮਤਲਬ ਐਂ ਤਾਂ ਇੱਕ ਦੋ ਕੰਮ ਹੋਰ ਵੀ ਕੀਤੇ ਸੀਗੇ, ਜਿਵੇਂ ਚਾਹ ਵਾਲੇ ਬਰਤਨ ਹੋ ਗਏ ਹਨਾ, ਤੇ ਉਹ ਸਾਫ਼ ਕਰਤੇ ਸੀਗੇ। ਉਸ ਤੋਂ ਬਾਅਦ ਕੱਪੜੇ ਸੀਗੇ ਜੋ ਵੀ ਉਹ ਧੋਤੇ। ਰਾਤ ਮੈਂ ਫਿਰ ਕੈਂਸਲ ਕਰਤਾ ਸੀ ਕੰਮ, ਕਿਉਂਕਿ ਸਾਡਾ ਜਿਹੜਾ ਜਾਣਾ ਸੀਗਾ ਉਹ ਵੀ ਕੈਂਸਲ ਹੋ ਗਿਆ ਸੀਗਾ। ਫਿਰ ਮੈਂ ਕਿਹਾ ਚਲੋ ਸੁਬਾਹ ਹੀ ਜਿਹੜੇ ਕੱਪੜੇ ਹੋਣਗੇ ਧੋ ਦਾਂਗੀ, ਹੁਣ ਕਿਉਂ ਰਾਤ ਨੂੰ ਟੈਨਸ਼ਨ ਲੈਣੀ ਹੈਗੀ।
ਲਓ ਜੀ, ਜੋ ਵੀ ਕੱਪੜੇ ਸੀਗੇ ਧੋ ਕੇ ਆਪਾਂ ਪਾਤੇ ਸੁੱਕਣੇ। ਉਸ ਤੋਂ ਬਾਅਦ ਬਾਹਰ ਟੇਬਲ ਰੱਖ ਲਿਆ ਸੀਗਾ ਮੈਂ। ਇੱਥੇ ਬੈਠ ਕੇ ਮੈਂ ਆਪਣੇ ਵਾਲਾਂ ਨੂੰ ਤੇਲ ਲਾ ਰਹੀ ਸੀ। ਤੇਲ ਮੈਂ ਲਾ ਰਹੀ ਸੀਗੀ ਸਰ੍ਹੋਂ ਦਾ ਹੀ, ਕਿਉਂਕਿ ਕਾਫੀ ਦਿਨ ਹੋ ਗਏ ਸੀ ਮੈਂ ਆਪਣੇ ਵਾਲਾਂ ਨੂੰ ਬਿਲਕੁਲ ਵੀ ਤੇਲ ਨਹੀਂ ਲਾਇਆ, ਟਾਈਮ ਹੀ ਨਹੀਂ ਮਿਲਦਾ ਸੀਗਾ। ਅੱਜ ਮੈਂ ਕਿਹਾ ਸਾਰੇ ਕੰਮ ਛੱਡ ਕੇ ਅਤੇ ਸਭ ਤੋਂ ਪਹਿਲਾਂ ਆਪਣੇ ਵਾਲਾਂ ਨੂੰ ਤੇਲ ਲਾਉਣੇ, ਬਾਅਦ ਦੇ ਵਿੱਚ ਹੋਰ ਕੰਮ ਨੇ ਜਿਹੜੇ ਉਹ ਕਰੂੰਗੀ। ਅਤੇ ਗਾਣੇ ਵਾਲੇ ਪਲੀਜ਼ ਤੁਸੀਂ ਜਿਹੜਾ ਮੈਂ ਗਾਣਾ ਕਿਹਾ ਤੁਹਾਨੂੰ ਆਇਆ, ਪਲੀਜ਼ ਜ਼ਰੂਰ ਜ਼ਰੂਰ ਸੁਣਿਓ ਅਤੇ ਕਮੈਂਟ ਬਾਕਸ ਦੇ ਵਿੱਚ ਮੈਨੂੰ ਜ਼ਰੂਰ ਲਿਖ ਕੇ ਦੱਸਿਓ ਵੀ ਗਾਣਾ ਤੁਹਾਨੂੰ ਕਿਵੇਂ ਲੱਗਿਆ। ਬਹੁਤ ਸੋਹਣਾ ਗਾਣਾ ਜੀ, ਤੁਹਾਡਾ ਵੀ ਰੋਣਾ ਆਜੂ, ਕਿਉਂਕਿ ਉਹਦੇ ਆਪਣੇ ਡੈਡੀ ਨਹੀਂ ਹੈਗੇ ਨਾ, ਤਾਂ ਕਰਕੇ ਮੈਨੂੰ ਬਹੁਤ ਵਧੀਆ ਲੱਗਿਆ ਗਾਣਾ, ਹੈ ਨਾ। ਜ਼ਰੂਰ ਜ਼ਰੂਰ ਸ਼ੇਅਰ ਕਰਿਓ ਜੀ, ਰਿਕੁਐਸਟ ਹੀ ਆ। ਅਤੇ ਆਹ ਦੇਖੋ, ਥੋੜ੍ਹਾ ਜਿਹਾ ਦਿਖਾ ਰਹੀ ਸਾਡੇ ਗੁਆਂਢੀਆਂ ਦੇ ਬਲਦ ਰੇੜਾ, ਬਹੁਤ ਵਧੀਆ ਲੱਗਦਾ ਹੈ ਨਾ ਇੱਦਾਂ ਬਲਦ ਰੇੜਾ। ਹੁਣ ਕਿਸੇ ਕਿਸੇ ਦੇ ਘਰ ਹੀ ਨੇ ਵੀ, ਹੈ ਨਾ। ਅਤੇ ਚਲੋ ਜੀ, ਹੁਣ ਆਪਾਂ ਜਿਹੜਾ ਇੱਥੇ ਪਾਰਕ ਦੇ ਵਿੱਚ ਘਾਹ ਗਾ ਉਹ ਪਾਉਂਦੇ ਹਾਂ।
ਲੈ ਆਜੋ, ਘਾਹ ਜਿਹਾ ਪਾ ਦਈਏ ਚ ਟੋਕਰੀ ਚ। ਲਓ ਜੀ, ਆਪਾਂ ਹੁਣ ਚੱਕ ਦਿਆਂਗੇ ਘਾਹ, ਟੋਕਰੇ ਚ ਪਾ ਦਿੰਦੇ ਆ ਫਿਰ। ਆਜੋ, ਪਾ ਕੇ ਧਰ ਦਿੰਦੇ ਆ ਫਿਰ, ਲੈ ਜੂ। ਆਏਂ ਉਹ ਵੀ ਨਹੀਂ ਪਾਉਂਦੀ, ਹੱਥ ਲਾਉਂਦੀ ਹੈਗੀ ਅਮਰੋ ਵੀ। ਕੱਲ ਮੈਂ ਕਿਹਾ ਸੀ, ਪਰਸੋਂ ਕਿਹਾ ਸੀ, ਤੜਕੇ ਸੁੱਟ ਜੂ। ਆਪ ਨੂੰ ਹੀ ਕਰਨਾ ਪੈਂਦਾ ਸਾਰਾ ਕੰਮ। ਭਰ ਕੇ ਦੇ ਗਿਆ ਉਹ ਰੱਖ ਦਿੰਦੇ।
ਹੈਲੋ। ਵਧੀਆ ਜੀ। ਹੈਲੋ। ਹਾਂ ਹਾਂ ਕਾਬਲ, ਕੀ ਹਾਲ ਆ ਬਈ? ਇੱਥੇ ਕਿੱਥੋਂ, ਕਿੱਥੇ ਦੀ ਆ? ਅੱਛਾ। ਕਿੱਥੋਂ ਜਾਊ ਬਰਾਤ?
ਤੂੰ ਹੀ ਲਾਉਣ ਨੂੰ ਵੀ ਵਧੀਆ ਸੀ, ਤੂੰ ਹੀ ਲਾਈ ਇੱਥੇ ਕਿਸੇ।
ਫਤਿਹਗੜ੍ਹੋਂ। ਤੂੰ ਦੇਖ ਕੇ ਕਰ ਲਾ। ਹਾਂ ਹਾਂ, ਠੀਕ ਆ।
ਉਹਨਾਂ ਨੂੰ ਆ ਜਾਊਗਾ ਇੱਧਰ।
ਉਹ ਪਤਾ ਕੀ ਆ, ਜਿਵੇਂ ਹੁਣ ਬਰੇਟਾ ਹੈਗਾ, ਬਰੇਟਾ 2000 ਰੁਪਇਆ ਲੈਣਾ, 2000 ਰੁਪਇਆ ਬਰੇਟਿਆਂ ਦਾ। ਹਾਂ, ਤੂਫਾਨਾਂ ਦਾ। ਹੈਂ? ਹਾਂ ਹਾਂ ਹਾਂ, ਬਸ 2000 2200 ਰੁਪਇਆ ਕਹਦੇ। ਹਾਂ, 2000 ਤੋਂ ਘੱਟ ਤਾਂ ਮਿਲਦੀ ਨਹੀਂ ਹੈਗੀ। ਠੀਕ ਆ।
ਇਹਨਾਂ ਨੂੰ ਮੈਂ ਪੁੱਛ ਕੇ ਆਵਾਂ ਰਾਜੀ ਕੇ ਨੂੰ, ਜੋ ਚੱਕ ਕੇ ਲੈ ਜਾਣਗੇ।
ਹਾਂ, ਉਹ ਲੈ ਜਾਵਾਂਗੇ।
ਤੂੰ ਇਦਾਂ ਹੀ ਲੱਗ ਜਾਂਦੇ ਆ ਮੱਛਰ ਤੋਂ ਹੱਥ ਨਹੀਂ ਜੇ।
ਹੂੰ ਹੂੰ।
ਵਧੀਆ ਵੀ ਮੱਚਦਾ ਗਿੱਲਾ ਗਿੱਲਾ, ਹੌਲੀ ਹੌਲੀ ਧੁਖੀ ਜਾਂਦਾ ਫਿਰ।
ਹੂੰ।
ਪੁੱਛ ਕੇ ਆਉਂਦੀ। ਇਹ ਤਾਂ
ਇਹਦਾ ਨਾ ਉਹ ਖਾ ਲੈਣਗੇ।
ਖਾਂਦੇ ਨਹੀਂ, ਇਹ ਤਾਂ ਉਹ ਧੂਈ ਲੱਗ ਜਾਂਦੇ ਮੱਛਰ ਤੋਂ ਹੱਥ ਨੇ।
ਹੂੰ।
ਮੱਛਰ ਨਹੀਂ ਹੁੰਦਾ। ਇਹ ਹੌਲੀ ਹੌਲੀ ਗਿੱਲਾ ਘਾਹ ਹੌਲੀ ਹੌਲੀ ਧੁਖੀ ਜਾਂਦਾ, ਧੂਏ ਜਿਹੇ ਨਾਲ ਮੱਛਰ ਭੱਜ ਜਾਂਦਾ, ਇਹ ਹੌਲੀ ਹੌਲੀ ਉਹ ਹੋਈ ਜਾਂਦਾ।
ਹੂੰ।
ਪੁੱਛਦੀ ਇੱਕ ਤਾਂ ਖਿੰਡਣ ਦਾ ਆ, ਖਿੰਡ ਕੇ ਨਾ ਬੜਾ ਔਖਾ ਨਿਕਲਦਾ ਫਰਸ਼ ਤੋਂ। ਚਲ।
ਕਰਨਾ।
ਹਾਂ ਹਾਂ,
ਥੋੜੀ ਹੋਰ ਬਣਾ ਲੈਣ ਦੇ।
ਵਜਨ ਵਾਲਾ ਹੋਵੇ ਨਾ, ਐ ਬੰਨਣਾ ਪਊ ਹਨਾ।
ਬਣਦਾ ਏ।
ਕਿਸੇ ਚੀਜ਼ ਨਾਲ ਹੋਰ ਨਿਕਲ ਜਾਂਦਾ। ਇੱਥੇ ਕਿਹਨੂੰ ਐ ਬੰਨਦਾ।
ਠੀਕ ਆ।
ਪੈਨਸਲ ਕੈਕਟਰਸ ਆ ਟੁੱਟ ਗਿਆ ਗਮਲਾ।
ਲਓ ਜੀ, ਅੱਜ ਦਾ ਜਿਹੜਾ ਫਸਟ ਕਮੈਂਟ ਨੇਮ ਆ Avneet Bhullar. Thank you so much Avneet Bhullar ji, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ, ਮਿਲਦੇ ਹਾਂ ਕੱਲ੍ਹ ਨੂੰ ਵਧੀਆ ਵਲੌਗ ਨਾਲ।